ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਅਰਦਾਸ ਦੀ ਰਕਮ ਇਕੱਠੀ ਕਰਨ ਦੇ ਲਈ ਕਾਊਂਟਰ ਤੋਂ ਇੱਕ ਲੱਖ ਰੁਪਏ ਚੋਰੀ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਮੁਲਜ਼ਮਾਂ ਦਾ ਪਿੱਛਾ ਕਰਕੇ Delhi ਪੁੱਜੀ ਅਤੇ ਗ੍ਰਿਫਤਾਰ ਕੀਤੇ ਗਏ ਚਾਰੇ ਮੁਲਜ਼ਮਾਂ ਦੇ ਵਿੱਚੋਂ ਇੱਕ ਔਰਤ ਵੀ ਸ਼ਾਮਲ ਹੈ। ਫਿਲਹਾਲ ਦੋਸ਼ੀਆਂ ਨੂੰ ਅੰਮ੍ਰਿਤਸਰ ਲਿਆ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਜਾਣਕਾਰੀ ਦੇ ਅਨੁਸਾਰ ਮੁਲਜ਼ਮਾਂ ਨੂੰ Delhi ਦੇ ਜਹਾਂਗੀਰਪੁਰੀ ਤੋਂ ਗ੍ਰਿਫਤਾਰ ਕੀਤਾ ਗਿਆ। ਸੀਸੀਟੀਵੀ ਕੈਮਰਿਆਂ ਤੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਤੋਂ ਬਾਅਦ ਪੁਲਿਸ ਨੇ ਇੱਕ ਇੱਕ ਕਰਕੇ ਸਾਰੇ ਸੀਸੀਟੀਵੀ ਕੈਮਰਿਆਂ ਨੂੰ ਸਕੈਨ ਕਰਨਾ ਸ਼ੁਰੂ ਕੀਤਾ ਅਤੇ ਜਾਣਕਾਰੀ ਦੇ ਅਨੁਸਾਰ ਮੁਲਜ਼ਮ ਰੇਲ ਗੱਡੀ ਦੇ ਰਾਹੀਂ Delhi ਦੇ ਲਈ ਰਵਾਨਾ ਹੋ ਗਏ ਸਨ। ਇਸ ਤੋਂ ਇਲਾਵਾ ਉੱਚ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਅਸੀਂ ਇਹਨੂੰ ਸਾਡੀ ਟੀਮ ਨੇ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਕੇਸ ਨੂੰ ਟਰੇਸ ਕੀਤਾ। ਕਾਫੀ ਡਿਫਿਕਲਟ ਕੇਸ ਸੀ ਕਿਉਂਕਿ ਗੱਡੀ ਦਾ ਨੰਬਰ ਵੀ ਜਾਲੀ ਸੀ ਔਰ ਉਹਨੂੰ ਅ, ਜੋ ਸਾਡੀ ਇਨਵੈਸਟੀਗੇਟਿਵ ਸਕਿੱਲਸ ਨੇ, ਤਫਤੀਸ਼ ਦੀ ਮਿਆਰ ਨੂੰ ਮੈਂ ਐਪਰੀਸ਼ੀਏਟ ਕਰਦਾ ਸਾਰੀ ਟੀਮ ਨੂੰ ਕਿ ਬਹੁਤ ਮਿਹਨਤ ਕੀਤੀ, ਬਹੁਤ ਮੋਨੀਟਰਿੰਗ ਮੇਰੇ ਵੱਲ ਲੈਵਲ ਤੇ ਵੀ, ਹੋਰ ਸੀਨੀਅਰ ਅਫਸਰਾਂ ਤੇ ਹੁੰਦੀ ਰਹੀ। ਉਸ 'ਚ ਅਸੀਂ ਅੱਜ ਚਾਰ ਮੁਲਜ਼ਮ ਜਿਹੜੇ ਆ ਜਹਾਂਗੀਰਪੁਰੀ Delhi ਤੋਂ ਗ੍ਰਿਫਤਾਰ ਕਰਕੇ ਸਾਡੀ ਟੀਮ ਲੈ ਕੇ ਆ ਰਹੀ ਹੈ।
ਹੂੰ
ਤੋਂ ਉਹਦੇ ਚ ਜਿਹੜਾ ਉਹਨਾਂ ਦਾ ਅਮਾਉਂਟ ਹੈ, ਉਹ ਵੀ ਉਹਨਾਂ ਦੇ ਬੈਂਕ ਖਾਤਿਆਂ 'ਚ ਗਿਆ, ਉਹ ਵੀ ਸਾਰਾ ਅਸੀਂ ਫ੍ਰੀਜ਼ ਕਰਾ ਕੇ, ਉਹਦੀ ਰਿਕਵਰੀ ਕਰਾ ਕੇ ਤੇ ਰਿਸਟੋਰ ਕਰਾਂਗੇ।
ਉਹ ਕੌਣ ਸੀ ਬੰਦੇ, ਕੀ ਪਛਾਣ ਹੋਈ?
ਪਹਿਚਾਣ ਹੋਈ ਉਹਨਾਂ ਦੀ ਜੀ?
ਇਹ ਜਹਾਂਗੀਰਪੁਰੀ ਦੇ ਹੈਗੇ ਜੀ, ਇੱਕ ਲੇਡੀ ਹੈ ਤੇ ਤਿੰਨ ਬੰਦੇ ਨੇ, ਇਹ ਸਾਰੇ ਇਕੱਠੇ ਹੀ ਹੈ। ਬੇਸਿਕਲੀ ਅਜੇ ਤੱਕ ਤਾਂ ਰਸਤੇ 'ਚ ਹੀ ਆ ਰਹੀ ਹੈ ਟੀਮ। ਜਿੱਦਾਂ ਸਾਨੂੰ ਉਹਨਾਂ ਦੀ ਹੋਰ ਬੈਕਗ੍ਰਾਉਂਡ ਪਤਾ ਲੱਗੀ, ਤੁਹਾਡੇ ਨਾਲ ਮੀਡੀਆ ਨਾਲ ਸ਼ੇਅਰ ਕੀਤਾ ਜਾਊਗਾ। ਟਵੀਟ ਦੇ ਉੱਤੇ ਤੇ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਆਲਰੇਡੀ ਸ਼ੇਅਰ ਕੀਤਾ, ਬਾਕੀ ਦਾ ਪ੍ਰੈਸ ਨੋਟ ਵੀ ਤੁਹਾਨੂੰ ਜਾਰੀ ਕਰ ਦਾਂਗੇ ਜਿਵੇਂ ਉਹ ਵਾਪਸ ਆਉਂਦੇ ਆ।
ਸਰ, ਕਾਫੀ ਚੈਲੰਜਿੰਗ ਜੌਬ ਸੀ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਪਛਾਣ ਨਹੀਂ ਸੀ, ਤਾਂ ਕਿਵੇਂ ਇਸ ਨੂੰ ਜਿਹੜਾ ਹੈ ਪੁਲਿਸ ਨੇ ਸਫਲਤਾਪੂਰਵਕ ਐਕਟਿਵ ਕੀਤਾ ਪੂਰਾ?
ਦੇਖੋ ਭਾਜੀ, ਅਹ, ਜਿਹੜਾ ਪ੍ਰੋਫੈਸ਼ਨਲਿਜ਼ਮ ਹੈ ਨਾ ਜੀ, ਕਿਸੇ ਵੀ ਅਹ, ਅਹ, ਮਤਲਬ ਸੰਸਥਾ ਦੇ ਵਿੱਚ, ਕਿਸੇ ਪ੍ਰੋਫੈਸ਼ਨ ਦੇ ਵਿੱਚ ਉਹੀ ਕੰਮ ਆਉਂਦਾ ਔਰ ਸਖਤ ਮਿਹਨਤ।
ਹੂੰ
ਦੋ ਚੀਜ਼ਾਂ ਦਾ ਮੈਂ ਟੀਮ ਨੂੰ ਬਹੁਤ ਕ੍ਰੈਡਿਟ ਦਿੰਦਾ ਔਰ ਸਾਡੇ ਮਾਨਯੋਗ ਡੀਜੀ ਸਾਹਿਬ ਨੇ ਵੀ ਬੜਾ ਇਹਨੂੰ ਐਪਰੀਸ਼ੀਏਟ ਕੀਤਾ ਗੱਲ ਨੂੰ, ਕਿਉਂਕਿ ਬੜਾ ਸੈਂਸਿਟਿਵ ਮਾਮਲਾ ਸੀ। ਪਰਕਰਮਾ ਦੇ ਵਿੱਚ ਜਿੱਥੇ ਲੰਗਰ ਦੀ ਪਰਚੀ ਕੱਟੀ ਜਾਂਦੀ ਹੈ, ਉੱਥੇ ਇਹੋ ਜਿਹਾ ਕੰਮ ਹੋ ਜਾਣਾ ਤੇ ਉਸ ਤੋਂ ਬਾਅਦ ਨਾ ਮਿਲਦੇ ਤਾਂ ਸਾਡੇ ਵਾਸਤੇ ਬੜਾ ਚੈਲੰਜ ਸੀਗਾ। ਔਰ ਮੈਂ ਪ੍ਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਹਾਂ, ਸਭ ਨੇ ਅਰਦਾਸ ਵੀ ਕੀਤੀ ਕਿ ਕਾਮਯਾਬ ਮਿਲੇ, ਅਹ ਕਾਮਯਾਬੀ ਸਾਨੂੰ ਮਿਲੇ ਔਰ ਇਹਦੇ ਚ ਸਖਤ ਮਿਹਨਤ ਔਰ ਪ੍ਰੋਫੈਸ਼ਨਲਿਜ਼ਮ ਟੀਮ ਦਾ, ਉਹਨੇ ਹੀ ਰੰਗ ਲਿਆਂਦੇ ਆ।
ਸਰ, ਇੱਕ ਨੈਕਸਸ
ਤਾਂ ਇਹ ਸਰ ਕਿੱਥੋਂ ਦੀ ਮਤਲਬ ਨੈਕਸਸ ਸੀ ਜਾਂ ਕਿਵੇਂ ਜਾਣਬੁੱਝ ਕੇ ਇਸ ਤਰ੍ਹਾਂ ਕੀਤਾ ਗਿਆ ਕਿ ਉਹ ਮਨਸ਼ਾ ਹੀ ਉਹਨਾਂ ਦੀ ਇਸ ਤਰ੍ਹਾਂ ਦੀ ਸੀ?
ਦੇਖੋ ਭਾਈ ਸਾਹਿਬ, ਲਾਲਚ ਦਾ ਹੀ ਮੇਨ ਕਾਰਨ ਹੁੰਦਾ ਕ੍ਰਾਈਮ ਦੇ ਵਿੱਚ, ਪਰ ਅਜੇ ਕਿਉਂਕਿ ਅਹ, ਬਹੁਤ ਅਰਲੀ ਹੈ, ਪੁੱਛਗਿੱਛ ਵੀ ਨਹੀਂ ਹੋਈ, ਤਾਂ ਕਹਿਣਾ ਬੜਾ ਮੁਸ਼ਕਲ ਹੈ ਕਿ ਕਿਸ ਬੈਕਗ੍ਰਾਉਂਡ, ਕਿਸ ਮੰਤਵ ਨਾਲ ਆਇਆ, ਪਰ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਗਿਆ ਕਿ because ਉਹ ਕੇਸ ਅੱਛੀ ਤਰ੍ਹਾਂ ਟ੍ਰੇਸ ਹੋਇਆ।
ਹੂੰ
ਤਾਂ ਸਰ, ਲੱਗਦਾ ਨਾ ਕਿ ਸੇਵਾਦਾਰਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਜਿਹੜੇ ਉੱਥੇ ਡਿਊਟੀ ਕਰਦੇ ਨੇ?
ਦੀ ਉਹਦੇ ਵਿੱਚ ਕਿੰਨ
ਦੇਖੋ, ਇਹ ਸਾਰਾ ਪਹਿਲਾਂ ਉਹ ਆ ਲੈਣ ਦੋ, ਅਸੀਂ ਉਹਨਾਂ ਨਾਲ, ਜਿਹੜੇ ਮੈਨੇਜਰ ਸਾਹਿਬ ਜਾਂ ਹੋਰ ਅਧਿਕਾਰੀ ਨੇ, ਉਹਨਾਂ ਨਾਲ ਜ਼ਰੂਰ ਮੀਟਿੰਗ ਕਰਾਂਗੇ ਔਰ ਉਹਨਾਂ ਨੂੰ ਸਾਰੀ ਗੱਲ ਦੱਸਾਂਗੇ ਵੀ।
ਉਹਨਾਂ ਦੀ ਕੋਈ ਲਾਪਰਵਾਹੀ ਸਾਹਮਣੇ ਆਈ ਹੈ? ਸਰ, ਅਮਾਉਂਟ ਕਿੰਨੀ ਉਹਨਾਂ ਕੋਲ ਮਿਲੀ ਹੈ ਜੀ?
ਤੇ ਸਰ
ਅਜੇ ਕੋ- ਉਹਨਾਂ ਦੇ ਖਾਤਿਆਂ 'ਚ ਗਈ ਹੈ ਜੀ ਟੋਟਲ, ਉਹ ਜਿਵੇਂ ਆਂਦਾ ਫਿਰ ਦੱਸ ਦਿੰਦੇ ਹਾਂ ਜੀ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ।
ਤਾਂ ਸਰ, ਕਿਹੜੀਆਂ ਟੀਮਾਂ ਲੈ ਕੇ ਆ ਰਹੀਆਂ ਇਸ ਨਾਲ?
ਸਰ ਅ, ਉਸੇ ਦਿਨ ਫਰਾਰ ਹੋ ਗਏ ਸੀ ਇਹ ਜਿਸ ਤਰੀਕੇ?
ਹਾਂਜੀ ਹਾਂਜੀ, ਉਹਦੇ ਚਲੇ ਗਏ ਸੀਗੇ। ਤੋਂ ਬੜਾ ਅੱਛਾ ਮੈਂ ਇਹਨੂੰ ਕਹੂੰਗਾ ਪੁਲਿਸ ਦਾ ਇਨਵੈਸਟੀਗੇਟਿਵ ਐਫਰਟ ਹੈ।
ਤਾਂ ਸਰ, ਕਿਹੜੀਆਂ ਟੀਮਾਂ ਲੈ ਕੇ ਆ ਰਹੀਆਂ ਨੇ ਜੀ ਇਹਨਾਂ ਨੂੰ ਹੁਣ ਅੰਮ੍ਰਿਤਸਰ?
ਅੰਮ੍ਰਿਤਸਰ ਪੁਲਿਸ।
ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਟੀਮ ਹੀ ਹੈ ਜੀ, ਤੇ ਤੁਹਾਡੇ ਨਾਲ ਉਹਨਾਂ ਦੀ ਫੋਟੋ ਵਗੈਰਾ ਵੀ ਸ਼ੇਅਰ ਕਰ ਦਿਆਂਗੇ।
ਤਾਂ ਕਾਫੀ ਇੱਕ, ਜਿਸ ਤਰ੍ਹਾਂ ਪੇਚੀਦਾ ਕੇਸ ਸੀ, ਕਿਉਂਕਿ ਇੱਕ ਧਾਰਮਿਕ ਵੀ ਮਾਮਲਾ ਸੀ ਨਾਲ ਇਸ ਤਰ੍ਹਾਂ ਦਾ ਹੋਣਾ, ਤੇ ਕਿਵੇਂ ਇਹਨੂੰ ਹੈਂਡਲ ਕਰਨਾ ਕਿੰਨਾ ਕੁ ਔਖਾ ਹੁੰਦਾ, ਕਿਉਂਕਿ ਬਹੁਤ ਲੋਕਾਂ ਦੀ ਜਿਹੜੀ ਭਾਵਨਾ ਜੁੜੀ ਹੁੰਦੀ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਅ, ਹੁੰਦੀਆਂ ਜਗ੍ਹਾ ਹੁੰਦੀਆਂ।
ਭਾਵਨਾ ਧਾਰਮਿਕ ਜਗ੍ਹਾ ਤੇ ਆ ਕੇ।
ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਕਹਿੰਦਾ, ਜਿਹੜਾ ਬੰਦਾ ਧਾਰਮਿਕ ਜਗ੍ਹਾ 'ਚ ਕੋਈ ਕ੍ਰਾਈਮ ਕਰਦਾ, ਉਹ ਪਰਮਾਤਮਾ ਵੈਸੇ ਹੀ ਪੁਲਿਸ ਦੀ ਮਦਦ ਕਰਦਾ ਔਰ ਮੈਂ ਸਭ ਤੋਂ ਪਹਿਲਾਂ ਸ਼ੁਕਰਾਨਾ ਉਸ ਪਰਮਪਿਤਾ ਪਰਮਾਤਮਾ ਦਾ ਕਰਦਾ ਕਿ ਉਹਨਾਂ ਨੇ ਬਲ ਬਖਸ਼ਿਆ ਔਰ ਸੋਝੀ ਬਖਸ਼ੀ ਪੁਲਿਸ ਨੂੰ ਕਿ ਉਹ ਆਪਾਂ ਇਸ 'ਚ ਕਾਮਯਾਬ ਹੋਏ।
ਚੈਲੰਜਿੰਗ ਸੀਗਾ ਸਰ?
ਬਿਲਕੁਲ ਚੈਲੰਜਿੰਗ ਸੀਗਾ ਜੀ, ਬਟ ਅਸੀਂ ਇਹਨੂੰ ਮੋਨੀਟਰਿੰਗ ਨਹੀਂ ਛੱਡੀ ਔਰ ਆਪਣਾ ਐਫਰਟਸ ਨਹੀਂ ਛੱਡੇ ਔਰ।
S M Z News ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।